Veena Verma ਜੀ ਦੀ ਕਹਾਣੀ ਵਿਗੜਿਆ ਬਾਂਦਰ ਦਾ ਅਗਲਾ ਹਿੱਸਾ। ਮੇਰੇ ਪਤੀ ਤੇ ਉਹਦੇ ਦੋਸਤਾਂ ਦੀ ਸ਼ਰਾਬ ਉਤਰ ਗਈ। ਕੋਈ ਕੁਝ ਨਹੀਂ ਬੋਲਿਆ, ਸਭ ਚੁੱਪਚਾਪ ਉੱਠ ਕੇ ਚਲੇ ਗਏ। ਪਤਾ ਨਹੀਂ ਮੇਰੇ 'ਚ ਕਿੱਥੋਂ ਇੰਨੀ ਸ਼ਕਤੀ ਆ ਗਈ ਸੀ। ਉਸ ਰਾਤ ਮੈਂ ਫੈਸਲਾ ਕਰ ਲਿਆ ਕਿ ਅੱਜ ਤੋਂ ਬਾਅਦ ਇਸ ਆਦਮੀ ਨਾਲ ਕੋਈ ਜ਼ੁਲਮ ਬਰਦਾਸ਼ਤ ਨਹੀਂ ਕਰਾਂਗੀ, ਭਾਵੇਂ ਜੋ ਮਰਜ਼ੀ ਹੋ ਜਾਵੇ। ਦੂਜੇ ਦਿਨ ਦੁਪਹਿਰ ਨੂੰ ਇਹ ਨਸ਼ੇ ਤੋਂ ਸੁੱਤਾ ਉੱਠਿਆ, ਗੁੱਸੇ ਨਾਲ ਲਾਲ ਪੀਲਾ ਹੋਇਆ, ਘਰ ਦੇ ਭਾਂਡੇ ਭੰਨਣ ਲੱਗਿਆ। ਤੂੰ ਮੇਰੇ ਦੋਸਤਾਂ ਸਾਹਮਣੇ ਮੇਰੀ ਬੇਇੱਜ਼ਤੀ ਕੀਤੀ ਐ, ਨਿਕਲ ਮੇਰੇ ਘਰੋਂ। ਉਹਨੇ ਮੇਰੇ 'ਤੇ ਹੱਥ ਚੁੱਕਣਾ ਚਾਹਿਆ। ਐਕਸਕਿਊਜ਼ ਮੀ, ਇਹ ਘਰ ਤੇਰਾ ਨਹੀਂ ਮੇਰਾ ਏ। ਮੇਰੇ ਡੈਡ ਨੇ ਲੈ ਕੇ ਦਿੱਤਾ ਸੀ ਮੈਨੂੰ ਤੇ ਇਹਦੀ ਮੌਰਗੇਜ ਮੈਂ ਭਰ ਰਹੀ ਆਂ। ਤੂੰ ਸਿਰਫ਼ ਇੱਥੇ ਰਹਿ ਸਕਦਾਂ, ਉਹ ਵੀ ਮੇਰੀ ਮਰਜ਼ੀ ਨਾਲ। So don't be even dare to touch me again. ਜੇ ਲੋੜ ਪਈ ਤਾਂ ਘਰ ਮੈਂ ਨਹੀਂ ਤੂੰ ਛੱਡ ਕੇ ਜਾਏਂਗਾ। ਮੈਂ ਆਪਣੇ ਕਮਜ਼ੋਰ ਹੱਥ ਨਾਲ ਉਹਦਾ ਲੋਹੇ ਵਰਗਾ ਹੱਥ ਫੜਿਆ। ਕੀ ਕਿਹਾ? ਤੇਰਾ ਘਰ ਆ ਇਹ? ਠੀਕ ਐ, ਸੱਦਦਾਂ ਮੈਂ ਤੇਰੇ ਪਿਓ ਕੰਜਰ ਨੂੰ, ਜਿਹਨੇ ਝੂਠ ਬੋਲਿਆ ਸੀ ਕਿ ਘਰ ਦੋਵਾਂ ਦੇ ਨਾਮ 'ਤੇ ਆ। ਉਹਨੂੰ ਉਮੀਦ ਨਹੀਂ ਸੀ ਕਿ ਮੈਂ ਇੰਨੀ ਗੱਲ ਕਹਿ ਸਕਾਂਗੀ। ਕੰਜਰ ਹੋਏਂਗਾ ਤੂੰ, ਤੇਰਾ ਪਿਓ, ਤੇਰਾ ਪੂਰਾ ਖਾਨਦਾਨ। ਮੇਰਾ ਪਿਓ ਤਾਂ ਇੱਕ ਸ਼ਰੀਫ ਆਦਮੀ ਐ। ਤੈਨੂੰ ਵੀ ਇੱਕ ਸ਼ਰੀਫ ਮੁੰਡਾ ਸਮਝ ਕੇ ਆਪਣਾ ਜਵਾਈ ਬਣਾ ਲਿਆ ਸੀ। ਪਰ ਉਹਨੂੰ ਕੀ ਪਤਾ ਸੀ ਵਿਚਾਰੇ ਨੂੰ ਕਿ ਵਿਆਹ ਤੂੰ ਸਿਰਫ਼ ਇੰਗਲੈਂਡ 'ਚ ਪੱਕਾ ਹੋਣ ਲਈ ਕਰਵਾ ਰਿਹਾ ਸੀ, ਸਿਰਫ਼ ਮੈਨੂੰ ਯੂਜ਼ ਕਰ ਰਿਹਾ ਸੀ। ਪਰ ਹੁਣ ਤੇਰੀ ਅਸਲੀਅਤ ਸਾਹਮਣੇ ਆ ਚੁੱਕੀ ਆ। ਹੁਣ ਤੂੰ ਘੱਟੋ-ਘੱਟ ਮੈਨੂੰ ਤਾਂ ਬੇਵਕੂਫ਼ ਨਹੀਂ ਬਣਾ ਸਕਦਾ। ਖ਼ਬਰਦਾਰ ਜੇ ਮੇਰੇ ਡੈਡ ਨੂੰ ਫ਼ੋਨ ਕੀਤਾ, ਮੇਰੇ ਤੋਂ ਬੁਰਾ ਕੋਈ ਨਹੀਂ ਹੋਏਗਾ। ਮੈਂ ਬੋਲਦੀ ਚਲੀ ਗਈ। ਤੇਰੀ ਇਹ ਹਿੰਮਤ ਕੁੱਤੀਏ, ਮੈਂ ਤੈਨੂੰ ਜਾਨੋਂ ਮਾਰ ਦਿਆਂਗਾ। ਉਹ ਗੁੱਸੇ 'ਚ ਮੇਰੇ ਵੱਲ ਵਧਿਆ। Look man, if you come near me I will call the police and get you arrested. Domestic violence the case ਬਣੇਗਾ ਤੇਰੇ 'ਤੇ। ਇੱਕ ਰਾਤ ਪੁਲਿਸ ਸਟੇਸ਼ਨ 'ਤੇ ਲੌਕਅੱਪ 'ਚ ਰਿਹਾ ਤਾਂ ਤੇਰੀ ਸਾਰੀ ਪੋਇਟਰੀ ਨਿਕਲ ਜਾਏਗੀ ਤੇਰੀ। Do you understand? ਮੈਂ ਬੜੇ ਸੈਲਫ਼ ਕੌਨਫੀਡੈਂਸ ਨਾਲ ਕਿਹਾ। ਮੇਰੀ ਗੱਲ ਸੁਣ ਕੇ ਮੂੰਹ ਉੱਡ ਗਿਆ ਉਹਦਾ। ਸਾਰਾ ਗੁੱਸਾ ਹਵਾ ਹੋ ਗਿਆ। ਠੰਡਾ ਸੀਤ ਹੋ ਕੇ ਸਿਰ ਹਿਲਾਉਂਦਾ ਉਹ ਸਿਟਿੰਗ ਰੂਮ 'ਚ ਚਲਾ ਗਿਆ। ਮੁੜ ਸ਼ਰਾਬ ਪੀਣ ਲੱਗਾ। ਮੈਨੂੰ ਆਪਣੇ ਆਪ 'ਤੇ ਯਕੀਨ ਨਾ ਆਇਆ ਤੇ ਮੈਂ ਸੋਚਿਆ, ਇੰਨੀ ਹਿੰਮਤ ਮੇਰੇ 'ਚ ਪਹਿਲਾਂ ਕਿਉਂ ਨਹੀਂ ਆਈ? ਇੰਨੇ ਸਾਲ ਮੈਂ ਇਸ ਆਦਮੀ ਦੀਆਂ ਵਧੀਕੀਆਂ ਸਹਿੰਦੀ ਰਹੀ, ਪਰ ਕਦੇ ਭਾਫ਼ ਵੀ ਬਾਹਰ ਨਹੀਂ ਕੱਢੀ। ਆਪਣੇ ਮਾਂ-ਬਾਪ ਤੱਕ ਨੂੰ ਜਾ ਕੇ ਨਹੀਂ ਦੱਸਿਆ ਕਿ ਮੇਰੇ 'ਤੇ ਕੀ ਬੀਤ ਰਹੀ ਸੀ। ਇੱਕ-ਇੱਕ ਦਿਨ ਯਾਦ ਸੀ ਮੈਨੂੰ, ਕਿਵੇਂ ਮੈਨੂੰ ਸਲੇਵ ਦੀ ਤਰ੍ਹਾਂ ਟਰੀਟ ਕਰਦਾ ਰਿਹਾ ਸੀ। ਸਾਰਾ ਦਿਨ ਜੌਬ ਤੋਂ ਥੱਕੀ ਟੁੱਟੀ ਘਰ ਆਉਂਦੀ, ਇਹਦੀ ਸੇਵਾ 'ਚ ਲੱਗ ਜਾਂਦੀ ਸੀ। ਰਾਤ ਨੂੰ ਜਾਨਵਰਾਂ ਵਾਂਗ ਇਹ ਮੇਰੇ 'ਤੇ ਟੁੱਟ ਪੈਂਦਾ ਸੀ। ਮੇਰਾ ਮਨ ਨਾ ਵੀ ਕਰਦਾ ਹੁੰਦਾ ਤਾਂ ਵੀ ਸ਼ਰਾਬ ਪੀ ਕੇ ਮੇਰੇ ਨਾਲ ਜ਼ਬਰਦਸਤੀ ਕਰਦਾ। ਮੈਂ ਨਾਂਹ ਕਰਦੀ, ਥੱਪੜਾਂ ਨਾਲ ਮੇਰਾ ਮੂੰਹ ਭੰਨ ਦਿੰਦਾ। ਮੇਰੀ ਵੱਡੀ ਬੇਟੀ ਉਦੋਂ ਛੋਟੀ ਜਿਹੀ ਹੁੰਦੀ ਸੀ।
ਪਰ ਇਹ ਦਰਿੰਦਾ ਉਹਦੇ ਸਾਹਮਣੇ ਮੇਰੇ ਨਾਲ ਰੇਪ ਕਰਦਾ ਸੀ। ਮੇਰੀ ਬੇਟੀ ਨੇ ਸਭ ਆਪਣੀਆਂ ਨਿੱਕੀਆਂ-ਨਿੱਕੀਆਂ ਅੱਖਾਂ ਨਾਲ ਦੇਖਿਆ ਹੋਇਆ ਕਿ ਕਿਵੇਂ ਇਹ ਮੇਰੇ ਨਾਲ ਕੁੱਟ-ਮਾਰ ਕਰਦਾ ਹੁੰਦਾ ਸੀ। ਰੋਜ਼ ਧਮਕੀਆਂ ਦਿੰਦਾ ਸੀ ਕਿ ਮੈਨੂੰ ਤੇ ਮੇਰੀ ਬੇਟੀ ਨੂੰ ਛੱਡ ਕੇ ਇੰਡੀਆ ਚਲਾ ਜਾਵਾਂਗਾ। ਪਰ ਮੈਂ ਇਹਦਾ ਹਰ ਜ਼ੁਲਮ ਚੁੱਪਚਾਪ ਸਹਾਰਦੀ ਰਹੀ ਕਿ ਮੇਰਾ ਘਰ ਨਾ ਟੁੱਟੇ। ਮਾਂ ਵੱਲੋਂ ਇਹ ਸਿੱਖਿਆ ਵਾਰ-ਵਾਰ ਮਿਲਦੀ ਸੀ। ਇੱਕ ਦਿਨ ਮੈਂ ਆਪਣੀ ਮਾਂ ਨੂੰ ਫੋਨ ਕੀਤਾ, ਰੋ-ਰੋ ਕੇ ਆਪਣੀ ਕਹਾਣੀ ਸੁਣਾਈ, ਕਿਵੇਂ ਮੇਰਾ ਪਤੀ ਮੇਰੇ ਨਾਲ ਦੁਰਵਿਵਹਾਰ ਕਰ ਰਿਹਾ ਸੀ। ਪਰ ਮਾਂ ਨੇ ਮੇਰੀ ਪੂਰੀ ਗੱਲ ਵੀ ਨਹੀਂ ਸੁਣੀ। ਧੀਏ, ਤੀਵੀਂ ਨੂੰ ਬੜਾ ਕੁਝ ਬਰਦਾਸ਼ਤ ਕਰਨਾ ਪੈਂਦਾ ਏ। ਤੀਵੀਂ ਦਾ ਤਾਂ ਜਨਮ ਹੀ ਤਿਆਗ ਤੇ ਤਪੱਸਿਆ ਕਰਨ ਲਈ ਹੁੰਦਾ ਏ। ਤੂੰ ਦੇਖ ਸੀਤਾ ਨੇ ਰਾਮ ਲਈ ਕੀ ਕੀ ਤਿਆਗ ਕੀਤਾ। ਇਹ ਤੇਰਾ ਰਾਮ ਹੈ ਧੀਏ, ਤੇਰਾ ਪਤੀ ਪਰਮੇਸ਼ਵਰ। ਤੈਨੂੰ ਇਹਦੀ ਹਰ ਗੱਲ ਮੂਹਰੇ ਸਿਰ ਝੁਕਾਉਣਾ ਚਾਹੀਦਾ ਏ। ਮਾਂ ਨੇ ਔਰਤ ਦੇ ਫਰਜ਼ ਬਾਰੇ ਲੰਬਾ ਲੈਕਚਰ ਦਿੱਤਾ। ਇਸ ਰਾਮ ਨਾਲੋਂ ਤਾਂ ਕੋਈ ਰਾਵਣ ਮਿਲ ਜਾਂਦਾ, ਘੱਟੋ-ਘੱਟ ਮੈਂ ਸੁਖੀ ਤਾਂ ਰਹਿੰਦੀ। ਆਖ ਕੇ ਮੈਂ ਫੋਨ ਕੱਟ ਦਿੱਤਾ। ਮੈਂ ਸਮਝ ਗਈ ਸੀ ਕਿ ਮੇਰੀ ਆਪਣੀ ਪ੍ਰੋਬਲਮ ਸੀ। ਇਸ 'ਚ ਕੋਈ ਮੇਰੀ ਹੈਲਪ ਕਰਨ ਲਈ ਤਿਆਰ ਨਹੀਂ ਹੋਏਗਾ। ਇਸ ਲਈ ਮੈਂ ਹਾਲਾਤ ਨਾਲ ਸਮਝੌਤਾ ਕਰ ਲਿਆ। ਜਿਵੇਂ ਚੱਲਦਾ ਏ ਚੱਲੀ ਜਾਏ ਸੋਚ ਕੇ ਮੈਂ ਆਪਣੇ ਪਤੀ ਦੀ ਹਰ ਹਰਕਤ ਇਗਨੋਰ ਕਰਨ ਲੱਗ ਪਈ। ਉਹ ਕੀ ਕਰਦਾ ਸੀ, ਕਿੱਥੇ ਜਾਂਦਾ ਸੀ, ਕਿਹਨੂੰ ਮਿਲਦਾ ਸੀ, ਮੈਂ ਉਹਨੂੰ ਕਦੇ ਨਹੀਂ ਪੁੱਛਿਆ, ਨਾ ਹੀ ਉਹ ਮੈਨੂੰ ਦੱਸਦਾ ਸੀ। ਇਸ ਲਈ ਫਜ਼ੂਲ ਦੀ ਲੜਾਈ ਕਰਨ ਦਾ ਕੋਈ ਫਾਇਦਾ ਨਹੀਂ ਸੀ। ਮੈਂ ਬਸ ਖਾਮੋਸ਼ੀ ਨਾਲ ਇਹਦੇ ਡਰਾਮੇ ਦੇਖਦੀ ਰਹਿੰਦੀ। ਕਦੇ ਤਾਂ ਇਹ ਬਹੁਤ ਖੁਸ਼ ਹੁੰਦਾ ਜਿਵੇਂ ਕੋਈ ਅਨਮੋਲ ਖਜ਼ਾਨਾ ਹੱਥ ਲੱਗਿਆ ਹੋਵੇ, ਕਦੇ ਇੰਨਾ ਉਦਾਸ ਜਿਵੇਂ ਦੁਨੀਆ ਲੁੱਟੀ ਗਈ ਹੋਵੇ ਇਹਦੀ। ਮੈਨੂੰ ਇਹਦੇ ਮੂਡ ਦੀ ਕੋਈ ਸਮਝ ਨਹੀਂ ਪੈਂਦੀ ਸੀ, ਪਰ ਮੈਂ ਹੁਣ ਇਹਨਾਂ ਗੱਲਾਂ ਦੀ ਯੂਜ਼ਡ ਟੂ ਹੋ ਗਈ ਸੀ। ਸਿਰਫ਼ ਮੇਰੇ ਨਾਲ ਹੀ ਨਹੀਂ, ਆਪਣੀਆਂ ਬੱਚੀਆਂ ਨਾਲ ਵੀ ਸਿੱਧੇ ਮੂੰਹ ਗੱਲ ਨਹੀਂ ਕਰਦਾ ਸੀ। ਇਹਨੂੰ ਬੜਾ ਦੁੱਖ ਸੀ ਕਿ ਇਹਦੇ ਬੇਟਾ ਕਿਉਂ ਨਹੀਂ ਪੈਦਾ ਹੋਇਆ। ਵੈਸੇ ਲੋਕਾਂ ਨੂੰ ਦਿਖਾਉਣ ਲਈ ਆਪਣੀਆਂ ਕੁੜੀਆਂ 'ਤੇ ਵੱਡੀਆਂ-ਵੱਡੀਆਂ ਕਵਿਤਾਵਾਂ ਲਿਖੀਆਂ ਨੇ, ਤੂੰ ਵੀ ਆਪਣੀ ਮਾਂ ਵਾਂਗ ਧੀਆਂ ਹੀ ਜੰਮੇਂਗੀ, ਮੇਰੇ ਭਾਗਾਂ 'ਚ ਪੁੱਤ ਲਿਖਿਆ ਹੀ ਨਹੀਂ। ਇਹ ਕਈ ਵਾਰ ਮੈਨੂੰ ਮਿਹਣੇ ਮਾਰ ਚੁੱਕਿਆ ਸੀ ਤੇ ਮੈਂ ਸੋਚਦੀ ਸੀ ਕਿ ਇਸ ਪੜ੍ਹੇ ਲਿਖੇ ਇਡੀਅਟ ਨੂੰ ਇੰਨਾ ਵੀ ਨਹੀਂ ਪਤਾ ਕਿ ਮੁੰਡਾ ਜਾਂ ਕੁੜੀ ਜੰਮਣੀ ਔਰਤ ਦੇ ਵੱਸ 'ਚ ਨਹੀਂ ਹੁੰਦਾ। ਇਹਦਾ ਫੈਸਲਾ ਤਾਂ ਮਰਦ ਦੇ ਸਪਰਮ ਤੋਂ ਹੁੰਦਾ, ਪਰ ਇਹਨੂੰ ਇਹਨਾਂ ਗੱਲਾਂ ਦੀ ਨੌਲੇਜ ਕਿੱਥੋਂ ਹੋਣੀ ਸੀ। ਇਹ ਤਾਂ ਬਸ ਆਪਣੀ ਮਰਦਾਨਗੀ ਦਿਖਾਉਣ ਲਈ ਔਰਤ ਨੂੰ ਸਿਰਫ਼ ਆਪਣੇ ਤੋਂ ਨੀਵਾਂ ਪ੍ਰੂਫ ਕਰਨ 'ਚ ਹੀ ਪ੍ਰਾਊਡ ਫੀਲ ਕਰਦਾ ਸੀ। ਦਿਨ ਰਾਤ ਆਪਣੀ ਮਾਂ ਬੋਲੀ ਦੇ ਪਿਆਰ ਲਈ ਗੀਤ ਗਾਉਂਦਾ ਕਿ ਇਹਨੇ ਪੰਜਾਬੀ ਲਈ ਬੜਾ ਕੁਝ ਕੀਤਾ, ਪਰ ਕਦੇ ਆਪਣੀ ਸਕੀ ਮਾਂ ਦਾ ਹਾਲ ਤੱਕ ਨਹੀਂ ਪੁੱਛਿਆ। ਉਹ ਵਿਚਾਰੀ ਇੰਡੀਆ 'ਚ ਕੈਂਸਰ ਨਾਲ ਤੜਫਦੀ ਮਰ ਗਈ, ਪਰ ਇਹ ਮਾਂ ਦਾ ਪੁੱਤ ਉਹਨੂੰ ਦੇਖਣ ਤੱਕ ਨਹੀਂ ਗਿਆ। ਉੱਦਾਂ ਮਾਂ ਦੇ ਵਿਛੋੜੇ 'ਚ ਇੰਨੀਆਂ ਕਵਿਤਾਵਾਂ ਲਿਖੀਆਂ, ਸੁਣ ਕੇ ਲੱਗਦਾ ਏ ਜਿਵੇਂ ਮਾਂ ਦੇ ਨਾਲ ਇਹ ਵੀ ਛੇਤੀ ਮਰ ਜਾਏਗਾ। ਪਰ ਇਹਨੂੰ ਕੁਝ ਨਹੀਂ ਹੋਇਆ। ਥੋੜ੍ਹੇ ਦਿਨ ਸ਼ਰਾਬ 'ਚ ਡੁੱਬ ਕੇ ਇਹ ਆਪਣੀ ਮਾਂ ਦੇ ਗਮ ਨੂੰ ਵੀ ਭੁੱਲ ਗਿਆ। ਆਪਣੀ ਦੁਨੀਆ 'ਚ ਹੀ ਮਸਤ ਸੀ ਇਹ। ਕੰਮ ਧੰਦਾ ਕੋਈ ਕਰਦਾ ਨਹੀਂ ਸੀ। ਝੂਠ ਬੋਲ ਕੇ ਇਹ ਪੌੜੀਆਂ ਤੋਂ ਡਿੱਗ ਪਿਆ ਸੀ। ਖ਼ੁਦ ਨੂੰ ਡਿਸੇਬਲ ਸ਼ੋਅ ਕਰ ਦਿੱਤਾ ਇਹਨੇ। ਡਾਕਟਰ ਤੋਂ ਚਿੱਠੀਆਂ ਲਿਖਵਾ ਕੇ ਬੈਨੀਫਿਟਸ ਲੈਣ ਲੱਗ ਪਿਆ। ਇਸ ਮੁਲਕ 'ਚ ਕੰਮ ਕਰਨ ਦੀ ਕੀ ਲੋੜ ਐ? ਅੱਧਾ ਮੁਲਕ ਵਿਹਲਾ ਬਹਿ ਕੇ ਖਾਂਦਾ ਏ। ਜਦੋਂ ਸਰਕਾਰ ਪੈਸੇ ਦਿੰਦੀ ਐ, ਫਿਰ ਜ਼ਰੂਰੀ ਕੰਮਾਂ 'ਤੇ ਧੱਕੇ ਖਾਣ ਜਾਣਾ ਏ? ਜਿੰਨੇ ਪੈਸੇ ਕੰਮ ਕਰਕੇ ਟੈਕਸ ਕੱਟ-ਕਟਾ ਕੇ ਮਿਲਣਗੇ, ਉਹ ਤੋਂ ਦੁੱਗਣੇ ਤਾਂ ਬੈਨੀਫਿਟਸ ਰਾਹੀਂ ਮਿਲ ਜਾਂਦੇ ਨੇ। ਫਿਰ ਕਿਸੇ ਦਾ ਦਿਮਾਗ ਖ਼ਰਾਬ ਐ ਵੀ ਆਪਣਾ ਸੁੱਖ ਆਰਾਮ ਛੱਡ ਕੇ ਫੈਕਟਰੀਆਂ 'ਚ 10-10 ਘੰਟੇ ਖੜ੍ਹਾ ਹੋ ਕੇ ਕੰਮ ਕਰੇ। ਨਾਲੇ ਅੰਗਰੇਜ਼ ਵੀ ਤਾਂ ਤੁਹਾਡੇ ਮੁਲਕਾਂ ਨੂੰ ਲੁੱਟ ਕੇ ਹੀ ਅਮੀਰ ਬਣੇ ਨੇ। ਹੁਣ ਸਾਡੀ ਵਾਰੀ ਐ, ਇਹ ਬੜੀ ਬੇਸ਼ਰਮੀ ਨਾਲ ਕਹਿੰਦਾ। ਆਪਣੇ ਬੈਨੀਫਿਟਸ ਤੋਂ ਮਿਲੇ ਪੈਸੇ ਖ਼ੁਦ 'ਤੇ ਹੀ ਖ਼ਤਮ ਕਰਦਾ ਸੀ। ਘਰ 'ਚ ਕਦੇ ਇੱਕ ਪੈਨੀ ਨਹੀਂ ਦਿੱਤੀ। ਆਪਣੀ ਸ਼ਰਾਬ, ਸਿਗਰਟਾਂ, ਮੋਬਾਈਲ ਫੋਨ 'ਤੇ, ਜਿਸ ਨਾਲ ਇਹ ਦਿਨ-ਰਾਤ ਦੁਨੀਆ ਭਰ ਨਾਲ ਗੱਪਾਂ ਮਾਰਦਾ ਹੁੰਦਾ ਸੀ। ਫਿਰ ਇੰਟਰਨੈੱਟ ਆ ਗਿਆ, ਇਹ ਹੋਰ ਵੀ ਬਿਜ਼ੀ ਹੋ ਗਿਆ। ਪਤਾ ਨਹੀਂ ਕਿਹੜੇ-ਕਿਹੜੇ ਮੁਲਕ 'ਚ ਦੋਸਤ ਤੇ ਸਹੇਲੀਆਂ ਬਣਾ ਲਏ ਇਹਨੇ। ਸਾਰਾ ਦਿਨ ਫੇਸਬੁੱਕ 'ਤੇ ਬੈਠਾ ਚੈਟ ਕਰਦਾ ਰਹਿੰਦਾ। ਮੈਂ ਹੈਰਾਨ ਆਂ, ਲੋਕਾਂ ਕੋਲ ਇੰਨਾ ਸਮਾਂ ਕਿਵੇਂ ਹੁੰਦਾ ਕਿ ਉਹ ਇੰਨੀਆਂ ਫਜ਼ੂਲ ਗੱਲਾਂ ਲਈ ਦਿਨ-ਰਾਤ ਇੰਟਰਨੈੱਟ 'ਤੇ ਬੈਠੇ ਰਹਿੰਦੇ ਨੇ। ਅੱਜ ਮੇਰੇ ਕੁੱਤੇ ਨੇ ਇੰਨੀ ਵਾਰੀ ਪੂੰਛ ਹਿਲਾਈ, ਮੇਰੀ ਬਿੱਲੀ ਨੇ ਇੰਨੀ ਵਾਰ ਮਿਆਊਂ ਕੀਤਾ, ਮੈਂ ਕੱਲ੍ਹ ਟਾਇਲਟ ਗਿਆ ਸੀ। ਨਾਲੇ ਫੋਟੋਆਂ ਖਿੱਚ ਕੇ ਲਗਾ ਦਿੰਦੇ ਨੇ, ਜਿਵੇਂ ਕੋਈ ਬਹੁਤ ਵੱਡਾ ਕਾਰਨਾਮਾ ਕਰਕੇ ਆਏ ਹੋਣ। ਸਾਰੇ ਹੀ ਸੈਲੀਬ੍ਰਿਟੀ ਬਣੇ ਹੋਏ ਨੇ ਅੱਜ-ਕੱਲ੍ਹ। ਇਹੀ ਹਾਲ ਮੇਰੇ ਪਤੀ ਦਾ ਸੀ। ਨਿੱਤ ਨਵੇਂ ਪੋਜ਼ ਬਣਾ ਕੇ ਆਪਣੀਆਂ ਤਸਵੀਰਾਂ ਆਪਣੀ ਫੇਸਬੁੱਕ 'ਤੇ ਲਗਾ ਦਿੰਦਾ ਏ। ਕਦੀ ਕਈ ਔਰਤਾਂ ਇਹਦੇ ਜਾਲ 'ਚ ਫਸ ਜਾਂਦੀਆਂ ਨੇ, ਪਰ ਜਦੋਂ ਇਹਦੀ ਅਸਲੀ ਹਾਲਤ ਵੇਖਦੀਆਂ ਤਾਂ ਇਹਦਾ ਕੁਨੈਕਸ਼ਨ ਕੱਟ ਦਿੰਦੀਆਂ। ਮੈਂ ਮਨੋ-ਮਨ ਹੱਸਦੀ ਹੁੰਦੀ ਸੀ ਕਿ ਆਪਣੀ ਫੈਮਿਲੀ ਲਈ ਇਹਦੇ ਕੋਲ ਇੱਕ ਮਿੰਟ ਦਾ ਵੀ ਟਾਈਮ ਨਹੀਂ, ਪਰ ਬਾਹਰਲੀਆਂ ਔਰਤਾਂ ਨਾਲ ਫਲਰਟ ਕਰਨ ਵਾਸਤੇ ਹਰ ਵੇਲੇ ਫ੍ਰੀ ਐ। ਇਸੇ ਤਰ੍ਹਾਂ ਦੀ ਇੱਕ ਔਰਤ ਨਾਲ ਇਹਦੀ ਫਰੈਂਡਸ਼ਿਪ ਕਾਫ਼ੀ ਵਧ ਗਈ। ਇਹ ਉਹਨੂੰ ਬਾਹਰ ਜਾ ਕੇ ਮਿਲਣ ਵੀ ਲੱਗ ਪਿਆ। ਮੈਂ ਕਈ ਵਾਰ ਇਹਦੇ ਲੈਪਟਾਪ 'ਤੇ ਦੇਖਿਆ ਕਿ ਇਹ ਉਹਦੇ ਨਾਲ ਕਾਫ਼ੀ ਸੀਰੀਅਸ ਹੋ ਚੁੱਕਾ ਸੀ। ਮੈਨੂੰ ਬਾਹਰੋਂ ਵੀ ਪਤਾ ਲੱਗਿਆ ਕਿ ਇਹਦਾ ਕਿਸੇ ਨਾਲ ਅਫੇਅਰ ਚੱਲ ਰਿਹਾ, ਪਰ ਮੈਂ ਬਹੁਤਾ ਧਿਆਨ ਨਾ ਦਿੱਤਾ। ਪਰ ਅਚਾਨਕ ਉਦੋਂ ਧਿਆਨ ਦੇਣਾ ਪਿਆ ਜਦੋਂ ਇਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਸ਼ਾਇਦ ਉਸ ਔਰਤ ਨੇ ਇਹਦੇ ਨਾਲ ਰਿਲੇਸ਼ਨਸ਼ਿਪ ਖ਼ਤਮ ਕਰਤੀ ਸੀ। ਇਸੇ ਗਮ 'ਚ ਇਹਨੇ ਆਪਣੀ ਜਾਨ ਲੈਣ ਦੀ ਕੋਸ਼ਿਸ਼ ਕੀਤੀ। ਹਸਪਤਾਲ 'ਚ ਡਾਕਟਰਾਂ ਨੇ ਇਹਨੂੰ ਬਚਾ ਲਿਆ। ਫਿਜ਼ੀਓਥੈਰਾਪਿਸਟ ਨੇ ਦੱਸਿਆ ਕਿ ਇਹ ਡੀਪ ਡਿਪਰੈਸ਼ਨ ਦਾ ਮਰੀਜ਼ ਸੀ। ਇਹਦਾ ਇਲਾਜ ਲੰਬੇ ਸਮੇਂ ਤੱਕ ਚੱਲੇਗਾ, ਪਰ ਇਹਨੂੰ ਇਲਾਜ ਦੀ ਬਹੁਤੀ ਦੇਰ ਲੋੜ ਨਹੀਂ ਪਈ। ਇੰਟਰਨੈੱਟ 'ਤੇ ਹੀ ਇਹਨੇ ਫਿਰ ਕੋਈ ਹੋਰ ਫਰੈਂਡ ਬਣਾ ਲਈ। ਉਹ ਔਰਤ ਸਾਡੇ ਘਰ ਵੀ ਆਉਣ-ਜਾਣ ਲੱਗੀ। ਇਹ ਵੀ ਉਹਨੂੰ ਦੇਖ ਕੇ ਫੁੱਲਿਆ ਨਾ ਸਮਾਵੇ। ਦੋਵੇਂ ਇੰਜ ਮਿਲਦੇ ਜਿਵੇਂ ਟੀਨੇਜਰਸ ਲਵਰ ਹੁੰਦੇ। ਮੇਰੀਆਂ ਦੋਵੇਂ ਧੀਆਂ ਇਹਨਾਂ ਦੀ ਇਸ ਰਾਸਲੀਲਾ ਨੂੰ ਵੇਖ ਕੇ ਬੜੀਆਂ ਡਿਸਟਰਬ ਹੁੰਦੀਆਂ। ਦਿਲ ਤਾਂ ਕਰਦਾ ਸੀ ਕਿ ਆਪਣੇ ਪਤੀ ਤੇ ਉਸ ਔਰਤ ਨੂੰ ਧੱਕੇ ਮਾਰ ਕੇ ਘਰੋਂ ਕੱਢ ਦੇਵਾਂ, ਪਰ ਫਿਰ ਇਹ ਸੋਚ ਕੇ ਚੁੱਪ ਕਰ ਗਈ ਕਿ ਚਲੋ ਜੇ ਇਹੀ ਇਹਦਾ ਇਲਾਜ ਹੈ, ਇਹੀ ਇਹਦੀ ਥੈਰੇਪੀ ਹੈ, ਤਾਂ ਏਦਾਂ ਹੀ ਇਹਦਾ ਡਿਪਰੈਸ਼ਨ ਠੀਕ ਹੁੰਦਾ ਏ।
ਤਾਂ ਚੰਗੀ ਗੱਲ ਐ, ਘੱਟੋ-ਘੱਟ ਇਹ ਹੱਸਣ-ਖੇਡਣ ਤਾਂ ਲੱਗ ਪਿਆ, ਵਰਨਾ ਪਹਿਲਾਂ ਹਰ ਸਮੇਂ ਸ਼ਰਾਬ ਪੀ ਕੇ ਪਿਆ ਰਹਿੰਦਾ ਸੀ। ਨਾ ਇਹਨੂੰ ਆਪਣੀ ਫੈਮਿਲੀ 'ਚ ਕੋਈ ਫ਼ਿਕਰ ਸੀ, ਨਾ ਘਰ ਦੀ ਕੋਈ ਪਰਵਾਹ ਸੀ। ਇਸ ਔਰਤ ਦੇ ਆਉਣ ਨਾਲ ਜੇ ਇਹਦੀ ਬਿਮਾਰੀ ਚਲੀ ਜਾਏ ਤਾਂ ਬਹੁਤ ਵਧੀਆ ਗੱਲ ਐ। ਪ੍ਰੇਮ ਰੋਗ ਹੁੰਦਾ ਏ, ਇਹ ਤਾਂ ਪਹਿਲਾਂ ਕਈ ਵਾਰ ਸੁਣਿਆ ਸੀ। ਪਰ ਪ੍ਰੇਮ ਕਿਸੇ ਰੋਗ ਦਾ ਇਲਾਜ ਵੀ ਹੋ ਸਕਦਾ ਏ, ਪਹਿਲੀ ਵਾਰ ਵੇਖਿਆ। ਮੈਨੂੰ ਬਗੈਰ ਦੱਸਿਆਂ ਇਹਨੇ ਉਸ ਔਰਤ ਨਾਲ ਇੰਡੀਆ ਜਾਣ ਦਾ ਪ੍ਰੋਗਰਾਮ ਬਣਾਇਆ। 2 ਮਹੀਨੇ ਬਾਅਦ ਇਹ PhD ਕਰਕੇ ਮੁੜਿਆ। ਹੁਣ ਆਪਣੇ ਆਪ ਨੂੰ ਡਾਕਟਰ ਸਾਵਨ ਕੁਮਾਰ ਪਿਆਸਾ ਲਿਖਣ ਲੱਗ ਪਿਆ। ਪਤਾ ਨਹੀਂ ਕਾਹਦਾ ਡਾਕਟਰ ਬਣਿਆ ਸੀ ਇਹ। ਆਪਣੀ ਦਵਾਈ ਲੈਣੀ ਇਹਨੂੰ ਯਾਦ ਨਹੀਂ ਰਹਿੰਦੀ ਸੀ, ਉਹ ਮੈਂ ਦਿੰਦੀ ਸੀ, ਦਿਨ 'ਚ 3 ਵਾਰੀ। ਤੂੰ ਪੜ੍ਹਿਆ ਤਾਂ ਕਦੇ ਇੱਕ ਦਿਨ ਵੀ ਨਹੀਂ, ਫਿਰ PhD ਕਦੋਂ ਕਰ ਲਈ? ਇੱਕ ਦਿਨ ਮੈਂ ਮਜ਼ਾਕ 'ਚ ਪੁੱਛਿਆ। ਇੰਡੀਆ 'ਚ PhD ਛੋਲਿਆਂ ਦੇ ਵੱਢ ਮਿਲਦੀ ਐ, ਜਿੰਨੀਆਂ ਮਰਜ਼ੀ ਲੈ ਲਓ, ਇੱਕ ਅੱਖਰ ਵੀ ਪੜ੍ਹਨ ਦੀ ਲੋੜ ਨਹੀਂ। ਪੈਸੇ ਦਿਓ, PhD ਦੇ ਥੀਸਿਸ ਤਿਆਰ ਮਿਲਦੇ ਨੇ। ਇੱਕ ਦਿਨ ਵੀ ਵੇਟ ਨਹੀਂ ਕਰਨੀ ਪੈਂਦੀ। ਉਹਨੇ ਸੱਚ ਦੱਸਿਆ। ਮੈਂ ਅੰਦਰੋ-ਅੰਦਰ ਹੱਸਦੀ ਰਹੀ। ਜਿਹੋ ਜਿਹਾ ਨਕਲੀ ਤੂੰ, ਉਹੋ ਜਿਹਾ ਬੋਗਸ ਤੇਰੀ PhD। ਪਰ PhD ਮਿਲਣ ਨਾਲ ਵੀ ਕੋਈ ਫ਼ਰਕ ਨਾ ਪਿਆ। ਅੰਦਰੋਂ ਬਹੁਤ ਦੁਖੀ ਸੀ ਇਹ। ਇੰਡੀਆ ਤੋਂ ਸ਼ਿਪਮੈਂਟ ਰਾਹੀਂ ਆਪਣੀ ਪੋਇਟਰੀ ਦੀਆਂ 500 ਕਿਤਾਬਾਂ ਮੰਗਵਾਈਆਂ ਇਹਨੇ ਕਿ ਹੱਥੋਂ-ਹੱਥੀਂ ਵਿਕ ਜਾਣਗੀਆਂ, ਪਰ ਇੱਕ ਵੀ ਕਿਤਾਬ ਨਾ ਵਿਕੀ। ਘਰ ਦਾ ਪਿਛਲਾ ਗੈਰੇਜ ਇਹਦੀਆਂ ਕਿਤਾਬਾਂ ਰੱਖਣ ਨਾਲ ਕਬਾੜਖਾਨਾ ਬਣ ਗਿਆ। ਕਿਤਾਬਾਂ ਜਦੋਂ ਨਾ ਵਿਕੀਆਂ, ਇਹ ਜ਼ਬਰਦਸਤੀ ਲੋਕਾਂ ਨੂੰ ਵੰਡਣ ਲੱਗ ਪਿਆ। ਕਿਸੇ ਦੇ ਘਰ ਅਸੀਂ ਜਾਂਦੇ ਕਿਸੇ ਫੰਕਸ਼ਨ 'ਤੇ ਤਾਂ ਇਹ ਆਪਣੀਆਂ ਕਿਤਾਬਾਂ ਦਾ ਵੱਡਾ ਸਾਰਾ ਗਿਫਟ ਪੈਕਟ ਬਣਾ ਕੇ ਨਾਲ ਲੈ ਜਾਂਦਾ। ਇਸੇ ਤਰ੍ਹਾਂ ਜਦੋਂ ਕੋਈ ਸਾਡੇ ਘਰ ਆਉਂਦਾ ਤਾਂ ਇਹ ਆਪਣੀਆਂ ਕਿਤਾਬਾਂ ਦਾ ਥੱਬਾ ਜ਼ਬਰਦਸਤੀ ਉਹਨਾਂ ਨੂੰ ਚੁਕਾ ਦਿੰਦਾ, ਉਪਦੇਸ਼ ਦਿੰਦਾ ਕਿ ਆਪਣੇ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਪੜ੍ਹਾਓ। ਸਿਰਫ਼ ਮੈਂ ਹੀ ਨਹੀਂ, ਬਾਕੀ ਲੋਕ ਵੀ ਬਹੁਤ ਦੁਖੀ ਸੀ ਇਹਦੀ ਗੰਦੀ ਇਸ ਆਦਤ ਤੋਂ। ਇੱਕ ਵਾਰ ਤਾਂ ਹੱਦ ਹੀ ਹੋ ਗਈ। ਸਾਡੇ ਘਰ ਇੱਕ ਗੋਰਾ ਪਲੰਬਰ ਟਾਇਲਟ ਠੀਕ ਕਰਨ ਆਇਆ। ਜਦੋਂ ਉਹ ਆਪਣੀ ਜੌਬ ਫਿਨਿਸ਼ ਕਰਕੇ ਜਾਣ ਲੱਗਿਆ ਤਾਂ ਇਹਨੇ ਉਹਨੂੰ ਵੀ ਆਪਣੀਆਂ ਕਿਤਾਬਾਂ ਫੜਾਉਣੀਆਂ ਚਾਹੀਆਂ। "What? I don't understand your language," ਗੋਰੇ ਪਲੰਬਰ ਨੇ ਕਿਹਾ। "Don't worry, keep as my gift." ਇਹਨੇ ਉਹਦੇ ਟੂਲ ਬਾਕਸ ਵਿੱਚ ਆਪਣੀਆਂ ਕਿਤਾਬਾਂ ਜ਼ਬਰਦਸਤੀ ਪਾ ਦਿੱਤੀਆਂ। ਗੋਰੇ ਪਲੰਬਰ ਦੇ ਚਿਹਰੇ 'ਤੇ ਖਚਰੀ ਜਿਹੀ ਮੁਸਕਾਨ ਆਈ। ਬਾਹਰ ਜਾ ਕੇ ਉਹਨੇ ਕਿਤਾਬਾਂ ਸਾਡੇ ਘਰ ਦੇ ਬਾਹਰ ਪਏ ਬਿਨ 'ਚ ਸੁੱਟ ਦਿੱਤੀਆਂ। ਮੈਂ ਖਿੜਕੀ 'ਚੋਂ ਸਭ ਦੇਖਿਆ, ਪਰ ਇਹਨੂੰ ਕੁਝ ਨਹੀਂ ਦੱਸਿਆ। ਪਰ ਇਹਨੂੰ ਹੁਣ ਇੱਕ ਹੋਰ ਨਵੀਂ ਪੂਛ ਲੱਗ ਗਈ ਸੀ ਡਾਕਟਰ ਹੋਣ ਦੀ ਤੇ ਆਪਣੀ ਫੇਸਬੁੱਕ 'ਤੇ ਦੂਜਿਆਂ ਨੂੰ ਵੱਡੀਆਂ-ਵੱਡੀਆਂ ਨਸੀਹਤਾਂ ਦਿੰਦਾ, ਜਿਵੇਂ ਕੋਈ ਬਹੁਤ ਵੱਡਾ ਧਰਮ ਗੁਰੂ ਹੋਵੇ। ਪਰ ਇਹਦੀ ਹਰਕਤ ਕੀ ਸੀ, ਇਹ ਸਿਰਫ਼ ਮੈਂ ਜਾਣਦੀ ਸੀ। ਪਰ ਕਹਿੰਦੇ ਨੇ, ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ। ਡਾਕਟਰ ਬਣਨ ਪਿੱਛੋਂ ਵੀ ਇਹਦੀਆਂ ਪੁਰਾਣੀਆਂ ਬਿਮਾਰੀਆਂ ਨੇ ਇਹਦਾ ਪਿੱਛਾ ਨਹੀਂ ਛੱਡਿਆ। ਇਹਦੀ ਸ਼ਰਾਬ ਤੇ ਸਿਗਰਟਾਂ ਉਸੇ ਤਰ੍ਹਾਂ ਚੱਲਦੀਆਂ ਰਹੀਆਂ।
ਆਖ਼ਰ ਕਿੰਨੀ ਦੇਰ ਹੋਰ ਕੱਟਦਾ ਇਹ? ਇੱਕ ਦਿਨ ਇਹਨੂੰ ਸਟ੍ਰੋਕ ਹੋ ਗਿਆ ਤੇ ਇਹਦੀ ਸਾਰੀ ਖੇਡ ਖ਼ਤਮ ਹੋ ਗਈ। ਇਹਦੀ ਗਰਲਫਰੈਂਡ ਵੀ ਇਹਨੂੰ ਛੱਡ ਕੇ ਭੱਜ ਗਈ। ਬਾਕੀ ਬਚੀ ਮੈਂ, ਜੋ ਇਹਦੀ ਪਤਨੀ ਸੀ, ਜਿਹਦੀ ਡਿਊਟੀ ਬਣਦੀ ਸੀ ਹਰ ਹਾਲਤ 'ਚ ਇਹਦੀ ਸੇਵਾ ਕਰਨ ਦੀ। ਬਹੁਤ ਸਮਝਾਇਆ ਸੀ ਇਹਨੂੰ ਕਿ ਆਪਣੇ ਲਈ ਨਾ ਸਹੀ, ਘੱਟੋ-ਘੱਟ ਆਪਣੀਆਂ ਧੀਆਂ ਵੱਲ ਦੇਖੇ, ਸ਼ਰਾਬ ਨਾ ਪੀਵੇ, ਸਿਗਰਟ ਨਾ ਫੂਕੇ, ਪਰ ਇਹਨੇ ਰੋਜ਼ ਸ਼ਰਾਬ ਦੀ ਬੋਤਲ ਪੀਣੀ ਹੀ ਹੁੰਦੀ ਸੀ, ਸਿਗਰਟ ਬੁਝਣ ਨਹੀਂ ਦਿੰਦਾ ਸੀ। ਸਿਗਰਟਾਂ ਪੀਂਦੇ ਲੋਕ ਮੂੰਹ 'ਚੋਂ ਧੂੰਆਂ ਕੱਢਦੇ ਨੇ ਤੇ ਇਹ ਨੱਕ 'ਚੋਂ ਕੱਢਦਾ ਸੀ। ਕਿਡਨੀਜ਼ ਪਹਿਲਾਂ ਤੋਂ ਹੀ ਖ਼ਰਾਬ ਹੋ ਚੁੱਕੀਆਂ ਸੀ ਇਹਦੀਆਂ। ਇਹ ਤਾਂ ਹੋਣਾ ਹੀ ਸੀ ਇੱਕ ਦਿਨ। ਮੈਂ ਵੀ ਕੀ ਕਰ ਸਕਦੀ ਆਂ, ਔਰਤ ਕਰ ਵੀ ਕੀ ਸਕਦੀ ਆ, ਜਦੋਂ ਮਰਦ ਇਹੋ ਜਿਹਾ ਯੂਜ਼ਲੈੱਸ ਹੋਵੇ। ਕਾਂਤਾ ਦੇਵੀ ਬੋਲਦੀ ਹੋਈ ਅਚਾਨਕ ਚੁੱਪ ਹੋ ਗਈ। ਨਰਸ ਜੋ ਬੜੇ ਧਿਆਨ ਨਾਲ ਉਹਦੀਆਂ ਗੱਲਾਂ ਸੁਣ ਰਹੀ ਸੀ, ਉਹ ਵੀ ਕਾਫ਼ੀ ਦੇਰ ਖ਼ਾਮੋਸ਼ ਰਹੀ। ਚਲੋ ਹੁਣ ਤਾਂ ਜੋ ਹੋਣਾ ਸੀ ਹੋ ਚੁੱਕਿਆ। ਨਾ ਤਾਂ ਉਹ ਸ਼ਰਾਬ ਪੀ ਸਕਦਾ ਏ, ਨਾ ਸਿਗਰਟਾਂ, ਨਾ ਬਾਹਰ ਜਾਏਗਾ, ਨਾ ਹੀ ਕੋਈ ਔਰਤ ਇਹਦੇ ਪਿੱਛੇ ਲੱਗੇਗੀ। ਹੁਣ ਤਾਂ ਇਹਨੂੰ ਸਿਰਫ਼ ਤੁਹਾਡਾ ਹੀ ਸਹਾਰਾ ਏ। ਪਤਾ ਨਹੀਂ ਕਿੰਨੀ ਕੁ ਦੇਰ ਜ਼ਿੰਦਗੀ ਏ ਇਹਦੀ। ਬੁੱਢਾ ਹੋ ਗਿਆ, ਘਰ ਜਾਣਾ ਚਾਹੁੰਦਾ ਏ। ਤੁਸੀਂ ਲੈ ਜਾਓ, ਤੁਹਾਡੇ 'ਤੇ ਕੋਈ ਬੋਝ ਨਹੀਂ ਪਏਗਾ। ਨਰਸਾਂ ਆਉਣਗੀਆਂ ਇਹਨੂੰ ਦੇਖਣ ਲਈ, ਕੇਅਰਰ ਆ ਕੇ ਇਹਨੂੰ ਬਾਥ ਵਗੈਰਾ ਦੇਣਗੇ। ਤੁਹਾਨੂੰ ਕੁਝ ਨਹੀਂ ਕਰਨਾ ਪਏਗਾ, ਇੱਕ ਪੈਨੀ ਵੀ ਖ਼ਰਚਾ ਨਹੀਂ ਹੋਏਗਾ। ਸਿਰਫ਼ ਨਿਗਰਾਨੀ ਰੱਖਣੀ ਹੋਏਗੀ ਇਹਦੀ। ਕੇਅਰ ਦਾ ਸਾਰਾ ਖ਼ਰਚਾ ਸਰਕਾਰ ਦੇਵੇਗੀ। ਨਰਸ ਨੇ ਉਹਨੂੰ ਸਮਝਾਉਣਾ ਚਾਹਿਆ। ਨਹੀਂ, 20 ਸਾਲ ਮੈਂ ਇਸ ਆਦਮੀ ਵਾਸਤੇ ਪਹਿਲਾਂ ਹੀ ਗਾਲ ਚੁੱਕੀ ਆਂ, ਹੁਣ 20 ਸਾਲ ਹੋਰ ਨਹੀਂ ਗਾਲਣੇ। ਬਹੁਤ ਟਾਰਚਰ ਸਹਿਆ ਮੈਂ ਇਹਦੇ ਨਾਲ ਰਹਿ ਕੇ, ਫਿਜ਼ੀਕਲ ਤੇ ਮੈਂਟਲ ਟਾਰਚਰ। ਪਰ ਹੁਣ ਹੋਰ ਦੁੱਖ ਬਰਦਾਸ਼ਤ ਕਰਨ ਦੀ ਹਿੰਮਤ ਨਹੀਂ ਹੈ ਮੇਰੇ 'ਚ। ਦੋ ਧੀਆਂ ਨੇ ਮੇਰੀਆਂ, ਦੋਵੇਂ ਹੀ ਯੂਨੀਵਰਸਿਟੀ 'ਚ ਪੜ੍ਹਦੀਆਂ ਨੇ। ਇਹਨੇ ਘਰ ਜਾ ਕੇ ਉਹੀ ਗੰਦ ਪਾਉਣਾ। ਮੈਂ ਨਹੀਂ ਚਾਹੁੰਦੀ ਇਹਦੇ ਕਾਰਨ ਮੇਰੀਆਂ ਧੀਆਂ ਦੀ ਪੜ੍ਹਾਈ ਖ਼ਰਾਬ ਹੋਵੇ। ਜੋ ਨਰਕ ਮੈਂ ਕੱਟਿਆ, ਉਹ ਮੇਰੀਆਂ ਧੀਆਂ ਵੀ ਭੋਗਣ। ਸਭ ਕੁਝ ਚੰਗੀ ਤਰ੍ਹਾਂ ਜਾਣਦੀਆਂ ਨੇ ਇਹਦੇ ਬਾਰੇ ਦੋਵੇਂ ਹੀ। ਬੜੀਆਂ ਸਮਝਦਾਰ ਨੇ ਉਹ ਤਾਂ ਇਹਦੀ ਸ਼ਕਲ ਵੀ ਨਹੀਂ ਦੇਖਣੀ ਚਾਹੁੰਦੀਆਂ। ਬੜੀ ਮੁਸ਼ਕਲ ਨਾਲ ਸਾਡੇ ਘਰ 'ਚ ਸ਼ਾਂਤੀ ਦਾ ਮਾਹੌਲ ਬਣਿਆ ਹੈ। ਇਹਦੇ ਵਾਸਤੇ ਉੱਥੇ ਕੋਈ ਥਾਂ ਨਹੀਂ ਹੈ ਹੁਣ। ਕਹਿੰਦੇ ਨੇ ਬਾਂਦਰ ਜਿੰਨਾ ਮਰਜ਼ੀ ਬੁੱਢਾ ਹੋ ਜਾਏ, ਪਰ ਕਲਾਬਾਜ਼ੀਆਂ ਖਾਣੋਂ ਨਹੀਂ ਹਟਦਾ। ਫਿਰ ਇਹ ਤਾਂ ਪੂਰਾ ਵਿਗੜਿਆ ਬਾਂਦਰ ਹੈ। ਮਸਾਂ ਖਹਿੜਾ ਛੁੱਟਿਆ ਇਹ ਤੋਂ। ਇਹਨੂੰ ਇੱਥੇ ਹੀ ਰੱਖੋ ਤੁਸੀਂ ਪਲੀਜ਼, ਮੇਰੇ ਤੋਂ ਇਕੱਲੀ ਤੋਂ ਨਹੀਂ ਸਾਂਭਿਆ ਜਾਣਾ ਇਹ। ਕਾਂਤਾ ਦੇਵੀ ਨੇ ਦੋਵੇਂ ਹੱਥ ਜੋੜੇ। ਨਰਸ ਨੇ ਉਹਦੇ ਹੱਥ ਆਪਣੇ ਹੱਥਾਂ 'ਚ ਫੜ ਲਏ ਤੇ ਕੁਝ ਨਹੀਂ ਕਿਹਾ। ਸ਼ਾਇਦ ਕਹਿਣ ਲਈ ਕੁਝ ਬਚਿਆ ਵੀ ਨਹੀਂ ਸੀ। ਧੰਨਵਾਦ।